ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਅਸੀਂ ਦੇਵੀ ਤਲਾਬ ਮੰਦਿਰ ਪਹੁੰਚੇ ਹਾਂ, ਜਿੱਥੇ ਕਿ ਜਿਹੜਾ ਪਹਿਲਾ ਦੂਜਾ ਨਰਾਤਾ ਅੱਜ ਸ਼ੁਰੂ ਹੋ ਚੁੱਕਾ ਔਰ ਜਿਹੜੀਆਂ ਸੰਗਤਾਂ ਆ ਉਹ ਦਰਸ਼ਨ ਕਰਨ ਆ ਰਹੀਆਂ। ਜਿਹੜਾ ਇੱਕ ਮਾਤਾ ਵੈਸ਼ਨੋ ਜੀ ਦਾ ਮੰਦਿਰ ਬਣਿਆ ਆ, ਉਹ ਵੀ ਦਰਸ਼ਨ ਕੀਤੇ ਆ ਤੇ ਅੱਜ ਜਿਹੜਾ ਸ਼ਿਵਲਿੰਗ ਆ, ਅਮਰਨਾਥ ਯਾਤਰਾ, ਅੱਜ ਉਹਦੇ ਵੀ ਅਸੀਂ ਦਰਸ਼ਨ ਕਰਕੇ ਜਾ ਚੁੱਕੇ ਹਾਂ। ਉਸ ਤੋਂ ਬਾਅਦ ਜਿਹੜੀ ਸੰਗਤ ਆ, ਅਸੀਂ ਗੱਲਬਾਤ ਕੀਤੀ ਸੰਗਤ ਨਾਲ ਵੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਤਕਰੀਬਨ ਅੱਜ ਅਸੀਂ ਸਾਰਾ ਤਕਰੀਬਨ ਮੰਦਿਰ ਦਾ ਰਿਕਾਰਡਿੰਗ ਕਰ ਚੁੱਕੇ ਹਾਂ। ਇਸ ਤੋਂ ਬਾਅਦ ਤੁਹਾਨੂੰ ਸਾਰੀ ਹੀ ਰਿਕਾਰਡਿੰਗ ਦਿਖਾਵਾਂਗੇ ਦੇਵੀ ਤਲਾਬ ਮੰਦਿਰ। ਆਓ ਚੱਲਦੇ ਹਾਂ ਦੇਵੀ ਤਲਾਬ ਦੀ ਮੰਦਿਰ ਦੀ ਇੱਕ ਯਾਤਰਾ। ਧੰਨਵਾਦ ਜੀ।
नवरात्रि के बारे में माँ का दरबार है। ये नवरात्रि 9 दिन माता का है।
9 दिन माता ਦੇ। इसके बारे में कुछ उपदेश कुछ संगत को बोलना चाहते हो?
संगत को ये कहना चाहते हैं कि जो माँ के दरबार में आते हैं, थोड़ा शांति का दान दें, माँ के प्रति स्नेह रखें, श्रद्धावान बने। ये ना कि आजकल के ज़माना मोबाइल वाला हो गया, उसी में बिजी रहते हैं। माँ के पास आने का कोई सहारा ही नहीं रहता इनको, मालूम नहीं पड़ता मंदिर में आ रहे हैं, क्या कर रहे हैं। मंदिर की मर्यादा को बनाए रखना चाहिए ना संगत को।
कभी ऐसा भी होता, कभी पिकनिक जैसे है ना, मना के चले।
बस जी, बस जी, वही हाल के मंदिर का कोई नियम ही नहीं रह गया है। लोग भ्रष्ट कर रहे हैं मंदिर के नियम को। माँ के प्रति श्रद्धा रखो, मत्था टेकने आए हो, प्रणाम करो माता से, अपना दुख सुख सुनाओ। महारानी, ये साल जो है हमारा मंगलमय जाए, परिवार में सुख शांतियाँ रहे, इस कारण से चाहिए माँ के प्रति में। लेकिन
तो अपने सच्चे दिल से अरदास करनी चाहिए ना।
बस जी, बस, बस, यही माँ के प्रति है। आगे महारानी की मर्जी है।
हाँ, उसकी मर्जी। ਹਾਂਜੀ, ਤੁਹਾਨੂੰ ਗੁਫਾ ਦੇ ਦਰਸ਼ਨ ਕਰਾ ਰਹੇ ਹਾਂ। ਅਮਰਨਾਥ ਜਿਹੜੀ ਯਾਤਰਾ ਤੁਸੀਂ ਕਰਦੇ ਆ, ਉਹਦਾ ਬਿਲਕੁਲ ਦ੍ਰਿਸ਼ ਦੇਵੀ ਤਲਾਬ ਦੇ ਵਿੱਚ ਬਣਿਆ ਵਾ ਤੇ ਉਹਦੀ ਤੁਹਾਨੂੰ ਜਿਹੜੀ ਆ ਵੀਡੀਓ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜਾ ਅਮਰਨਾਥ ਦੀ ਯਾਤਰਾ ਹੁੰਦੀ ਆ ਜਾਂ ਪਹਾੜੀ ਤੇ ਅਸੀਂ ਚੜ੍ਹਦੇ ਆ, ਕਿਸ ਤਰ੍ਹਾਂ ਦਾ ਉਹ ਕਠਿਨ ਰਸਤਾ ਹੈ। ਆਓ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਪਹਾੜੀ ਚੜ੍ਹਨ ਦਾ ਜਿਹੜਾ ਰਸਤਾ ਪਹਿਲਾਂ ਸ਼ੁਰੂ ਹੋ ਚੁੱਕਾ। ਜਿਹੜੀ ਅਮਰਨਾਥ ਯਾਤਰਾ ਤੁਸੀਂ ਇੱਥੇ ਹੀ ਕਰ ਸਕਦੇ, ਦੇਵੀ ਤਲਾਬ ਮੰਦਿਰ। ਅਸੀਂ ਹੌਲੀ ਹੌਲੀ ਉੱਪਰ ਜਾਵਾਂਗੇ, ਜਿੱਥੇ ਕਿ ਸ਼ਿਵਲਿੰਗ ਬਣਿਆ ਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਆ ਤੇ ਕਿਸ ਤਰ੍ਹਾਂ ਉੱਪਰ ਜਾਂਦੇ ਆ, ਦੇਖੋ।
ਲਓ ਜੀ, ਅਸੀਂ ਪੌੜੀ ਦੇ ਉੱਪਰ ਬਿਲਕੁਲ ਆ ਗਏ। ਹੁਣ ਜਿੱਥੇ ਬਣਿਆ ਆ ਅਮਰਨਾਥ ਯਾਤਰਾ ਦਾ ਸ਼ਿਵਲਿੰਗ ਆ, ਹੁਣ ਤੁਹਾਨੂੰ ਉਹ ਵੀ ਦਿਖਾਉਂਦੇ ਆ।
नमः शिवाय। जय भोलेनाथ।
जय पंडित जी, क्या हाल है जी?
बहुत बढ़िया।
कैसे हो?
बहुत बढ़िया।
ठीक है।
ये अमरनाथ की गुफा है। भगवान, इसीलिए आदमी कहता है कि जीवन में केवल धर्म कर्म साथ जाता है। जिस बंदे ने इस गुफा को तैयार किया है, आज उस पृथ्वी में नहीं है। हर बंदा अमरनाथ या वैष्णो देवी नहीं जा सकता, कोई शरीर के कारण और कोई पैसे के कारण। जो भी इस मंदिर में माथा टेक रहे हैं, उस बनवाने वाले को भी पुण्य प्राप्त होता है। जो गीला है, लोगों को बता देना।
ਤੇ ਪਹਾੜੀਆਂ ਕੱਟੀਆਂ ਹੋਈਆਂ ਕਿ ਮਤਲਬ ਬਣਾਇਆ?
ਬਿਲਕੁਲ ਜਿੱਦਾਂ ਸ਼ਕਲ ਅਮਰਨਾਥ ਯਾਤਰਾ ਦੇ ਨਾ ਉੱਥੇ ਸ਼ਿਵਲਿੰਗ ਦੀ ਬਣੀ ਹੋਈ ਆ, ਉਹੀ ਇਹ ਜਿਹੜੀ ਆ ਇੱਥੇ ਬਣਾਈ ਗਈ ਆ ਇਹ।
ਆਹੋ, ਨਹੀਂ, ਜਿਹੜਾ ਦੂਰ ਜਾ
ਹਾਂ, ਜਿਹੜਾ ਦੂਰ ਨਹੀਂ ਜਾ ਸਕਦਾ, ਉਹਦੇ ਵਾਸਤੇ ਇੱਥੇ ਹੀ ਬੰਦਾ ਜਿਹੜੇ ਦਰਸ਼ਨ ਮੇਲੇ ਇੱਥੇ ਹੀ ਕਰ ਸਕਦਾ। ਇਹ ਰਸਤਾ ਬਾਹਰ ਨੂੰ ਨਿਕਲਦਾ।
ਜਰਾ ਸਾਂਭ ਦੇ ਪੋਛ ਵਾਲੀ, ਨਿਤ ਪੂਜਾਂ ਮੈਂ ਤੇਰੀ ਤਸਵੀਰ ਨੂੰ, ਚਿੰਤਪੁਰਨੀ ਮਾਂ ਚਿੰਤਾ ਨਿਵਾਰਨੀ। ਕਦੋਂ ਬਦਲੇਗੀ ਮੱਥੇ ਦੀ ਲਕੀਰ ਨੂੰ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ।
ਅੱਜ ਨਰਾਤਾ, ਪਹਿਲਾ ਨਰਾਤਾ ਸ਼ੁਰੂ ਹੋ ਗਿਆ।
ਦੂਜਾ, ਦੂਜਾ।
ਅੱਜ ਦੂਜਾ ਨਰਾਤਾ ਸ਼ੁਰੂ ਹੈ ਔਰ ਜਿਹੜੀਆਂ ਸੰਗਤਾਂ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਦੇ ਮੌਕੇ ਤੇ?
ਦੇਖੋ, ਇਹ ਮਹਾਰਾਣੀ ਦੇ ਨਰਾਤੇ ਯੁਗਾਂ ਯੁਗਾਂ ਤੋਂ ਚੱਲਦੇ ਆ ਰਹੇ ਨੇ ਔਰ ਦੇਵੀ ਤਲਾਬ ਮੰਦਿਰ ਪ੍ਰਬੰਧਕ ਕਮੇਟੀ ਸਾਰੇ ਇਹ ਨਰਾਤਿਆਂ ਦੇ ਵਿੱਚ ਪੂਰਾ ਵਿਵਸਥਾ ਕਰਦੀ ਹੈ ਔਰ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਔਰ ਅਸੀਂ ਮਹਾਰਾਣੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਮਹਾਰਾਣੀ, ਜੋ ਵੀ ਤੇਰੇ ਇਸ ਦਰਬਾਰ ਦੇ ਵਿੱਚ ਸੰਗਤ ਆਉਂਦੀ ਹੈ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੀਂ ਔਰ ਇਹਨਾਂ ਦੀ ਆਸਾਂ ਤੇ ਮੁਰਾਦਾਂ ਪੂਰੀਆਂ ਕਰੀਂ।
ਮੂਹਰੇ ਪਵਿੱਤਰ ਤਿਉਹਾਰ ਦੁਸਹਿਰਾ ਆ ਰਿਹਾ, ਨਰਾਤੇ ਪਹਿਲਾਂ ਸ਼ੁਰੂ ਹੋ ਜਾਂਦੇ ਆ ਔਰ ਦੁਸਹਿਰੇ ਦੇ ਵੀ ਮੌਕੇ ਤੇ ਅਸੀਂ ਤੁਹਾਨੂੰ ਨਾਲ ਹੀ ਗੱਲ ਕਰ ਲੈਂਦੇ ਆ ਵੀ ਉਸ ਬਾਰੇ ਕੀ ਕਹਿਣਾ ਚਾਹੋਗੇ? ਮੂਹਰੇ ਦੁਸਹਿਰਾ ਵੀ, ਇਹ ਨਰਾਤੇ ਖਤਮ ਹੋਣ ਤੇ ਦੁਸਹਿਰਾ ਵੀ ਸ਼ੁਰੂ ਹੋ ਗਿਆ ਤੇ ਉਹਦੇ ਮੌਕੇ ਤੇ ਕੀ ਕਹੋਗੇ?
ਦੇਖੋ, ਜਿਹੜਾ ਦੁਸਹਿਰਾ, ਉਹ ਤੇ ਇੱਕ ਸਾਰਾ ਸੰਦੇਸ਼ ਦਿੰਦਾ ਹੈ ਕਿ ਅੱਛਾਈ ਔਰ ਬੁਰਾਈ ਦਾ। ਔਰ ਇਹ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਵੀ ਇਸ ਕਰਕੇ ਪਤਾ ਚੱਲਦਾ, ਹਰ ਸਾਲ ਇਸੇ ਕਰਕੇ ਮਨਾਇਆ ਜਾਂਦਾ ਹੈ। ਔਰ ਇਹ ਜਿਹੜੀ ਸਾਡੀ ਪੀੜ੍ਹੀ ਹੈ, ਉਹਨੂੰ ਸਾਰਾ ਕੁਝ ਪਤਾ ਚੱਲਦਾ ਹੈ ਕਿ ਕਿਹਨੇ ਕੀ ਕੀਤਾ ਸੀ ਤੇ ਉਹਦਾ ਕੀ ਅੰਜਾਮ ਨਿਕਲਿਆ।
ਆਪਾਂ ਗੱਲ ਕਰਾਂਗੇ ਦੇਵੀ ਤਲਾਬ ਦੇ ਬਾਰੇ। ਜਦੋਂ ਤੋਂ ਮਤਲਬ ਇਹ ਅਸਥਾਨ ਪ੍ਰਗਟ ਹੋਇਆ, ਇਹ ਕਿਹੜਾ ਸੰਨ ਕੋਈ ਯਾਦ ਹੈ ਜੀ ਤੁਹਾਨੂੰ? ਕੋਈ ਸੰਨ ਕੋਈ ਯਾਦ ਹੋਵੇ ਵੀ ਕਦੋਂ ਮੰਨ ਸਦੀਆਂ ਚੱਲਦਾ।
ਇਹ ਤੇ ਸਾਡੇ ਆਉਣ ਤੋਂ ਵੀ ਪਹਿਲਾਂ ਜੀ, ਇਸ ਧਰਤੀ ਦੇ ਆਉਣ ਤੋਂ ਵੀ ਪਹਿਲਾਂ ਦਾ ਇਹ ਸਥਾਨ ਬਣਿਆ ਹੋਇਆ।
ਮਤਲਬ ਸਥਾਨ ਹੈਗਾ।
ਵੈਸੇ ਜਿਹੜਾ ਵਿਸਤਾਰ ਜਿਹੜਾ 1974 ਦੇ ਵਿੱਚ ਇਹਦਾ ਕਮੇਟੀ ਸ਼ਹਿਰ ਦੀ ਉੱਠੀ ਸੀਗੀ, ਉਦੋਂ ਇਹ ਮਹਾਰਾਣੀ ਦਾ ਦਰਬਾਰ ਤੇ ਬਣਨਾ ਸ਼ੁਰੂ ਹੋਇਆ। ਫਿਰ ਚੜ੍ਹਦੀਆਂ ਕਲਾਂ 'ਚ ਹੀ ਰਿਹਾ। ਅੱਜ ਇਹ ਦਰਬਾਰ ਵੀ ਬਹੁਤ ਅੱਛਾ ਬਣ ਰਿਹਾ ਔਰ ਗਊਸ਼ਾਲਾ ਵੀ ਹੈ ਔਰ ਦੇਵੀ ਤਲਾਬ ਮੰਦਰ ਹਸਪੀਟਲ ਵੀ ਰਨ ਕਰ ਰਹੇ ਹਾਂ, ਜਿੱਥੇ MRI ਹੈ ਔਰ CT scan ਹੈ ਔਰ ਗਰੀਬ ਲੋਕਾਂ ਦਾ ਇਲਾਜ ਵੀ ਹੁੰਦਾ ਹੈ ਔਰ ਬੜੇ ਸਬਸਾਈਡ ਰੇਟ ਤੇ ਇਲਾਜ ਕੀਤਾ ਜਾਂਦਾ ਹੈ। ਸਾਡੇ ਪ੍ਰਧਾਨ, ਪੂਰਵ ਪ੍ਰਧਾਨ ਜਿਹੜੇ ਪਹਿਲੇ AP Sehgal ਸੀ, ਉਹਨਾਂ ਨੇ ਵੀ ਬਹੁਤ ਮਹਾਰਾਣੀ ਦਰਬਾਰ ਦੀ ਸੇਵਾ ਕੀਤੀ। ਹੁਣ ਸਾਡੇ ਨਾਲ ਪ੍ਰਧਾਨ ਸਾਡੇ ਸ਼ੀਤਲ ਵਿਜ ਜੀ ਆ, ਜਿਹੜੇ ਕਿ ਬਹੁਤ ਅੱਛੇ ਢੰਗ ਨਾਲ ਇਹਨੂੰ ਚਲਾ ਰਹੇ ਨੇ ਔਰ ਉਹਨਾਂ ਦੀ ਟੀਮ ਸਾਰੀ ਅਸੀਂ ਉਹਨਾਂ ਨਾਲ ਕਰ ਰਹੇ ਹਾਂ। ਔਰ ਇਹ ਮਹਾਰਾਣੀ ਅੱਗੇ ਇਹੀ ਅਰਦਾਸ ਕਰਦੇ ਹਾਂ, ਸਾਰੀ ਟੀਮ ਜਿਹੜੀ ਹੈ ਇੱਦਾਂ ਹੀ ਹੱਸਦੀ ਖੇਡਦੀ ਮਹਾਰਾਣੀ ਦਰਬਾਰ ਦੀ ਸੇਵਾ ਕਰਦੀ ਰਹੇ।
ਚਲੋ, ਅਸੀਂ ਨਰਾਤਿਆਂ ਦੇ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਹਾਰਦਿਕ ਵਧਾਈ ਦਿੰਦੇ ਹਾਂ। ਸਾਡੀ Doaba news ਜਿਹੜਾ ਚੈਨਲ ਹੈ, ਉਹਨਾਂ ਵੱਲੋਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਹੋਣ, ਆਉਣ ਵਾਲੇ ਦੁਸਹਿਰੇ ਦੇ ਵੀ ਤੇ ਦੀਵਾਲੀ ਦੇ ਵੀ।
ਚਲੋ, ਅੱਗੇ ਮਹਾਰਾਣੀ ਅਰਦਾਸ ਕਰਦੇ ਵੀ ਦੁਆਬਾ ਚੈਨਲ ਇੱਦਾਂ ਹੀ ਰੋਜ਼ ਆ ਕੇ ਮਹਾਰਾਣੀ ਦੀ ਗੁਣਗਾਨ ਦੇਖਦਾ ਰਵੇ ਔਰ ਇੱਦਾਂ ਹੀ ਰਿਲੇ ਕਰਦਾ ਰਵੇ।
ਧੰਨਵਾਦ ਜੀ। ਕੀ ਨਾਮ ਨਾਮ ਕੀ ਤੁਹਾਡਾ?
ਜੈ ਮਾਤਾ ਦੀ, ਜੈ ਪਵਿੰਦਰ ਬਹਿਲ।
ਬਹਿਲ ਸਾਹਿਬ।
ਪਵਿੰਦਰ ਬਹਿਲ, ਦੇਵੀ ਤਲਾਬ ਮੰਦਿਰ ਟਰੀਆਰਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।